ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ YouTube channel babe bapu ki rasoi ਵਿੱਚ। ਅੱਜ ਅਸੀਂ ਬਣਾਵਾਂਗੇ ਦਹੀਂ ਭੱਲੇ। ਇਹ ਦਹੀਂ ਭੱਲੇ ਅਸੀਂ ਘਰ ਵਿੱਚ ਬਣਾ ਕੇ ਹੀ ਤਿਆਰ ਕਰਾਂਗੇ। ਇਹ ਅਸੀਂ ਰਸੋਈ ਘਰ ਦੇ ਬੇਸਿਕ ਸਮਾਨ ਨਾਲ ਹੀ ਬਣਾ ਕੇ ਤਿਆਰ ਕਰਾਂਗੇ। ਇਹਨਾਂ ਨੂੰ ਬਣਾਉਣਾ ਬਹੁਤ ਹੀ ਜ਼ਿਆਦਾ ਆਸਾਨ ਹੈ। ਇਹ ਮਿੰਟਾਂ ਵਿੱਚ ਬਣ ਕੇ ਤਿਆਰ ਹੋ ਜਾਂਦੇ ਨੇ ਤੇ ਬਿਲਕੁਲ ਬਾਜ਼ਾਰ ਸਟਾਈਲ ਇਹ ਬਣਦੇ ਨੇ। ਹੁਣ ਤੁਸੀਂ ਵਿਆਹਾਂ ਸ਼ਾਦੀਆਂ ਵਿੱਚ ਬਣਨ ਵਾਲੇ ਤੇ ਬਾਜ਼ਾਰ ਵਿੱਚ ਬਣਨ ਵਾਲੇ ਦਹੀਂ ਭੱਲੇ ਤੁਸੀਂ ਘਰ ਵਿੱਚ ਬਣਾ ਕੇ ਆਸਾਨੀ ਨਾਲ ਖਾ ਸਕਦੇ ਹੋ। ਇਹਨਾਂ ਨੂੰ ਬਣਾਉਣਾ ਬਹੁਤ ਹੀ ਜ਼ਿਆਦਾ ਆਸਾਨ ਹੈ ਤੇ ਇਹ ਬਹੁਤ ਹੀ ਜ਼ਿਆਦਾ ਹੈਲਦੀ ਤੇ ਟੇਸਟੀ ਲੱਗਦੇ ਨੇ। ਇਹਨਾਂ ਨੂੰ ਬਣਾਉਣ ਲਈ ਸਾਨੂੰ ਕੀ ਕੁਝ ਚਾਹੀਦਾ, ਚਲੋ ਦੇਖ ਲੈਂਦੇ ਹਾਂ। ਪਰ ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ babe bapu ki rasoi ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਕਿ ਸਾਡੀਆਂ ਨਵੀਂ ਨਵੀਂ ਰੈਸਿਪੀਜ਼ ਦੀਆਂ ਵੀਡੀਓਜ਼ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚਣ। ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਟੇਸਟੀ ਤੇ ਹੈਲਦੀ ਦਹੀਂ ਭੱਲੇ ਬਣਾਉਣ ਲਈ ਅਸੀਂ ਸਭ ਤੋਂ ਪਹਿਲਾਂ ਇੱਥੇ 1 ਕੱਪ ਦਾਲ ਲੈਣੀ ਹੈ। ਇੱਥੇ ਅਸੀਂ ਛੋਲਿਆਂ ਦੀ ਦਾਲ ਲਈ ਹੈ। ਇਹ ਮੈਂ ਰਾਤ ਭਰ ਭਿਓ ਕੇ ਰੱਖੀ ਹੋਈ ਸੀਗੀ। ਹੁਣ ਅਸੀਂ ਇੱਕ ਮਿਕਸੀ ਜਾਰ ਲਵਾਂਗੇ। ਇਹ ਦਾਲ ਅਸੀਂ ਮਿਕਸੀ ਜਾਰ ਵਿੱਚ ਪਾ ਦੇਣੀ ਹੈ। ਇਸ ਨੂੰ ਅਸੀਂ ਮਿਕਸੀ ਜਾਰ ਵਿੱਚ ਪਾ ਕੇ ਚੰਗੀ ਤਰੀਕੇ ਨਾਲ ਪੀਸ ਲਵਾਂਗੇ। ਇਹਦਾ ਅਸੀਂ ਇੱਕ ਪੇਸਟ ਤਿਆਰ ਕਰ ਲੈਣਾ। ਦਾਲ ਅਸੀਂ ਮਿਕਸੀ ਜਾਰ ਵਿੱਚ ਪਾ ਦਿੱਤੀ ਹੈ। ਹੁਣ ਅਸੀਂ ਇਸ ਵਿੱਚ 2 ਹਰੀਆਂ ਮਿਰਚਾਂ ਪਾਉਣੀਆਂ ਨੇ। ਹਰੀਆਂ ਮਿਰਚਾਂ ਮੈਂ ਇਹਦੇ ਵਿੱਚ ਪਾ ਦਿੱਤੀਆਂ ਨੇ। ਹੁਣ ਸਾਨੂੰ ਇੱਕ ਅਦਰਕ ਦਾ ਟੁਕੜਾ ਚਾਹੀਦਾ। ਅਦਰਕ ਨੂੰ ਅਸੀਂ ਧੋ ਕੇ ਚੰਗੀ ਤਰੀਕੇ ਨਾਲ ਛਿੱਲ ਲੈਣਾ। ਅਦਰਕ ਦੇ ਟੁਕੜੇ ਨੂੰ ਵੀ ਮੈਂ ਇਸ ਵਿੱਚ ਪਾ ਦਿੱਤਾ। ਦੋ ਸਾਨੂੰ ਲਸਣ ਦੀਆਂ ਕਲੀਆਂ ਚਾਹੀਦੀਆਂ ਨੇ ਛਿੱਲੀਆਂ ਹੋਈਆਂ, ਇਹ ਅਸੀਂ ਇਹਦੇ ਵਿੱਚ ਪਾ ਦੇਵਾਂਗੇ। ਹੁਣ ਅਸੀਂ ਇਹਦੇ ਵਿੱਚ ਸਵਾਦ ਅਨੁਸਾਰ ਨਮਕ ਐਡ ਕਰਾਂਗੇ। ਥੋੜਾ ਜਿਹਾ ਅਸੀਂ ਇਹਦੇ ਵਿੱਚ ਕਾਲਾ ਨਮਕ ਪਾਵਾਂਗੇ। ਕਾਲਾ ਨਮਕ ਮੈਂ ਇਹਦੇ ਵਿੱਚ ਪਾ ਦਿੱਤਾ। ਹੁਣ ਅਸੀਂ ਥੋੜੀ ਜਿਹੀ ਇਹਦੇ ਵਿੱਚ ਕਾਲੀ ਮਿਰਚ ਪਾਵਾਂਗੇ। ਹੁਣ ਅਸੀਂ ਇਹਨਾਂ ਸਭ ਚੀਜ਼ਾਂ ਨੂੰ ਚੰਗੀ ਤਰੀਕੇ ਨਾਲ ਪੀਸ ਲਵਾਂਗੇ। ਇਹ ਅਸੀਂ ਇਹਨਾਂ ਦਾ ਇੱਕ ਪੇਸਟ ਤਿਆਰ ਕਰ ਦਿੱਤਾ। ਹੁਣ ਅਸੀਂ ਇਸ ਨੂੰ ਇੱਕ ਬਾਊਲ ਵਿੱਚ ਕੱਢ ਲਵਾਂਗੇ। ਹੁਣ ਅਸੀਂ ਇਸ ਵਿੱਚ ਥੋੜਾ ਜਿਹਾ ਬੇਕਿੰਗ ਪਾਊਡਰ ਪਾਵਾਂਗੇ। ਇਸ ਨੂੰ ਪਾਉਣ ਤੋਂ ਬਾਅਦ ਅਸੀਂ ਇਸ ਨੂੰ ਚੰਗੀ ਤਰੀਕੇ ਨਾਲ ਇਸ ਨੂੰ ਮਿਲਾਉਣਾ। ਇਸ ਨੂੰ ਅਸੀਂ ਇੱਕ ਸਾਈਡ ਵੱਲ ਹੀ ਮਿਲਾਵਾਂਗੇ, ਦੂਜੀ ਸਾਈਡ ਅਸੀਂ ਨਹੀਂ ਮਿਲਾਉਣਾ। ਇਸ ਨੂੰ ਅਸੀਂ ਚੰਗੀ ਤਰੀਕੇ ਨਾਲ ਇੱਦਾਂ ਮਿਲਾ ਲੈਣਾ। ਤੁਸੀਂ ਇਸ ਨੂੰ ਅੱਧਾ ਘੰਟਾ ਰੈਸਟ ਤੇ ਵੀ ਰੱਖ ਸਕਦੇ ਹੋ। ਜੇ ਤੁਹਾਡੇ ਕੋਲ ਟਾਈਮ ਨਹੀਂ ਹੈਗਾ ਤਾਂ ਤੁਸੀਂ ਇਸ ਨੂੰ ਇਸ ਤਰ੍ਹਾਂ ਚਲਾ ਕੇ ਵੀ ਇਸ ਨੂੰ ਤਿਆਰ ਕਰ ਸਕਦੇ ਹੋ। ਇਸ ਦੇ ਨਾਲ ਸਾਡਾ ਬੈਟਰ ਚੰਗੀ ਤਰੀਕੇ ਨਾਲ ਫੁੱਲ ਜਾਵੇਗਾ ਤੇ ਸਾਡੇ ਦਹੀਂ ਭੱਲੇ ਬਹੁਤ ਹੀ ਜ਼ਿਆਦਾ ਫੁੱਲੇ ਫੁੱਲੇ ਬਣਨਗੇ। ਇਸ ਨੂੰ ਤੁਸੀਂ ਕਿਸੇ ਵੀ ਦਾਲ ਨਾਲ ਬਣਾ ਸਕਦੇ ਹੋ। ਜੇ ਤੁਹਾਡੇ ਕੋਲ ਛੋਲਿਆਂ ਦੀ ਦਾਲ ਨਹੀਂ ਹੈਗੀ ਤਾਂ ਤੁਸੀਂ ਹਰੀ ਮੂੰਗੀ ਦੀ ਜਾਂ ਮਾਹਾਂ ਦੀ ਦਾਲ ਨਾਲ ਵੀ ਇਸ ਨੂੰ ਬਣਾ ਸਕਦੇ ਹੋ। ਤੁਸੀਂ ਆਪਣੀ ਮਰਜ਼ੀ ਨਾਲ ਜਿਹੜੀ ਤੁਹਾਨੂੰ ਦਾਲ ਪਸੰਦ ਹੈ, ਤੁਸੀਂ ਉਸ ਦਾਲ ਨਾਲ ਇਹਨਾਂ ਭੱਲਿਆਂ ਨੂੰ ਬਣਾ ਸਕਦੇ ਹੋ।
ਇਹਨਾਂ ਨੂੰ ਅਸੀਂ ਚੰਗੀ ਤਰੀਕੇ ਨਾਲ ਫੇਂਟ ਲਿਆ ਹੈ। ਹੁਣ ਅਸੀਂ ਇੱਕ ਬਾਊਲ ਲੈਣਾ, ਬਾਊਲ ਵਿੱਚ ਅਸੀਂ 1 ਕੱਪ ਦਹੀਂ ਪਾਵਾਂਗੇ। ਦਹੀਂ ਭੱਲਿਆਂ ਲਈ ਅਸੀਂ ਹੁਣ ਦਹੀਂ ਤਿਆਰ ਕਰਾਂਗੇ। ਇਹਦੇ ਵਿੱਚ ਅਸੀਂ 2 ਚਮਚ ਪੀਸੀ ਹੋਈ ਚੀਨੀ ਦੇ ਪਾਉਣੇ ਨੇ। ਮਿਕਸੀ ਜਾਰ ਵਿੱਚ ਅਸੀਂ ਚੀਨੀ ਪਾ ਕੇ 2 ਚਮਚ ਇਹਦੇ ਵਿੱਚ ਪਾ ਦੇਵਾਂਗੇ ਤੇ ਇਸ ਨੂੰ ਚੰਗੇ ਤਰੀਕੇ ਨਾਲ ਮਿਲਾ ਲੈਣਾ ਅਸੀਂ। ਹੁਣ ਅਸੀਂ ਭੱਲਿਆਂ ਦੇ ਬੈਟਰ ਵੱਲ ਦੇਖ ਲੈਂਦੇ ਹਾਂ। ਇਹ ਸਾਡਾ ਬੈਟਰ ਫੁੱਲ ਕੇ ਤਿਆਰ ਹੋ ਚੁੱਕਿਆ ਹੈ। ਤੁਸੀਂ ਦੇਖ ਸਕਦੇ ਹੋ ਚੰਗੀ ਤਰੀਕੇ ਨਾਲ ਇਹ ਤਿਆਰ ਹੋ ਚੁੱਕਿਆ। ਹੁਣ ਅਸੀਂ ਇਹਨਾਂ ਨੂੰ ਦਹੀਂ ਭੱਲਿਆਂ ਨੂੰ ਬਣਾਵਾਂਗੇ। ਸਭ ਤੋਂ ਪਹਿਲਾਂ ਅਸੀਂ ਗੈਸ ਔਨ ਕਰ ਲੈਣਾ। ਗੈਸ ਔਨ ਕਰਕੇ ਅਸੀਂ ਫਰਾਈ ਪੈਨ ਰੱਖ ਲਿਆ। ਫਰਾਈ ਪੈਨ ਵਿੱਚ ਅਸੀਂ ਆਇਲ ਪਾ ਦਿੱਤਾ। ਆਇਲ ਨੂੰ ਅਸੀਂ ਚੰਗੀ ਤਰੀਕੇ ਨਾਲ ਗਰਮ ਹੋਣ ਦੇਵਾਂਗੇ। ਸਭ ਤੋਂ ਪਹਿਲਾਂ ਅਸੀਂ ਆਂਚ ਤੇਜ਼ ਕਰਕੇ ਤੇਲ ਨੂੰ ਚੰਗੀ ਤਰੀਕੇ ਨਾਲ ਗਰਮ ਕਰ ਲੈਣਾ। ਜਦੋਂ ਤੇਲ ਚੰਗੀ ਤਰੀਕੇ ਨਾਲ ਗਰਮ ਹੋ ਜਾਵੇਗਾ, ਉਦੋਂ ਅਸੀਂ ਫਲੇਮ ਮੀਡੀਅਮ ਕਰ ਦੇਵਾਂਗੇ। ਤੇਲ ਚੰਗੀ ਤਰੀਕੇ ਨਾਲ ਗਰਮ ਹੋ ਚੁੱਕਿਆ। ਹੁਣ ਅਸੀਂ ਇਹਦੇ ਵਿੱਚ ਇੱਕ ਇੱਕ ਕਰਕੇ ਇਹਨਾਂ ਨੂੰ ਫਰਾਈ ਕਰਾਂਗੇ। ਇਸ ਤਰ੍ਹਾਂ ਅਸੀਂ ਚਮਚ ਦੀ ਮਦਦ ਨਾਲ ਇਹਨਾਂ ਨੂੰ ਪਾਉਣਾ ਸ਼ੁਰੂ ਕਰ ਦੇਵਾਂਗੇ। ਇਸ ਤਰ੍ਹਾਂ ਅਸੀਂ ਇੱਕ ਇੱਕ ਕਰਕੇ ਇਹ ਸਾਰੇ ਭੱਲੇ ਬਣਾ ਲੈਣੇ ਨੇ। ਫਲੇਮ ਅਸੀਂ ਮੀਡੀਅਮ ਰੱਖਾਂਗੇ। ਭੱਲੇ ਸਾਡੇ ਇੱਕਦਮ ਵਧੀਆ ਤਰੀਕੇ ਨਾਲ ਬਣ ਰਹੇ ਨੇ, ਇੱਕਦਮ ਫੁੱਲੇ ਫੁੱਲੇ। ਜੇ ਤੁਸੀਂ ਇਹ ਟ੍ਰਿਕ ਅਪਣਾਓਗੇ ਤਾਂ ਤੁਸੀਂ ਵੀ ਘਰ ਵਿੱਚ ਬਾਜ਼ਾਰ ਜਿਹੇ ਦਹੀਂ ਭੱਲੇ ਬਣਾ ਕੇ ਖਾ ਸਕਦੇ ਹੋ। ਇਸ ਤਰ੍ਹਾਂ ਅਸੀਂ ਇਹ ਸਾਰੇ ਭੱਲੇ ਇਹਦੇ ਵਿੱਚ ਪਾ ਕੇ ਫਰਾਈ ਕਰ ਲਵਾਂਗੇ। ਇਹਨਾਂ ਨੂੰ ਅਸੀਂ ਗੋਲਡਨ ਬਰਾਊਨ ਹੋਣ ਤੱਕ ਫਰਾਈ ਕਰਾਂਗੇ। ਇੱਕਦਮ ਵਧੀਆ ਤਰੀਕੇ ਨਾਲ ਸਾਡੇ ਭੱਲੇ ਬਣ ਚੁੱਕੇ ਨੇ, ਇਹ ਗੋਲਡਨ ਬਰਾਊਨ ਹੋ ਚੁੱਕੇ ਨੇ। ਹੁਣ ਅਸੀਂ ਗੈਸ ਆਫ ਕਰ ਦੇਵਾਂਗੇ ਤੇ ਇਹਨਾਂ ਨੂੰ ਇੱਕ ਪਲੇਟ ਵਿੱਚ ਬਾਹਰ ਕੱਢ ਲਵਾਂਗੇ। ਇਹਨਾਂ ਨੂੰ ਤੁਸੀਂ ਦੇਖ ਸਕਦੇ ਹੋ, ਇੱਕਦਮ ਬਾਜ਼ਾਰ ਜਿਹੇ ਫੁੱਲੇ ਫੁੱਲੇ ਤੇ ਸੌਫਟ ਸੌਫਟ ਬਣ ਕੇ ਤਿਆਰ ਹੋਏ ਨੇ ਇਹ। ਹੁਣ ਅਸੀਂ ਇਹਨਾਂ ਨੂੰ ਇੱਕ ਪਲੇਟ ਵਿੱਚ ਬਾਹਰ ਕੱਢ ਲਿਆ ਹੈ। ਹੁਣ ਅਸੀਂ ਇੱਕ ਬਾਊਲ ਲੈਣਾ, ਬਾਊਲ ਵਿੱਚ ਅਸੀਂ ਥੋੜਾ ਜਿਹਾ ਗਰਮ ਪਾਣੀ ਲਵਾਂਗੇ ਤੇ ਇਹਨਾਂ ਭੱਲਿਆਂ ਨੂੰ ਅਸੀਂ ਪਾਣੀ ਵਿੱਚ 2 ਮਿੰਟ ਲਈ ਭਿਓ ਕੇ ਰੱਖ ਦੇਵਾਂਗੇ। 2 ਮਿੰਟ ਲਈ ਅਸੀਂ ਇਹਨਾਂ ਨੂੰ ਭਿਓ ਕੇ ਰੱਖ ਦਿੱਤਾ ਸੀਗਾ। ਹੁਣ ਅਸੀਂ ਇਹਨਾਂ ਨੂੰ ਨਿਚੋੜ ਕੇ ਇੱਕ ਪਲੇਟ ਵਿੱਚ ਬਾਹਰ ਕੱਢ ਲੈਂਦੇ ਹਾਂ। ਇਹਨਾਂ ਨੂੰ ਅਸੀਂ ਇੱਕ ਪਲੇਟ ਵਿੱਚ ਬਾਹਰ ਕੱਢ ਲਿਆ ਹੈ। ਹੁਣ ਅਸੀਂ ਇਹਨਾਂ ਉੱਤੇ ਦਹੀਂ ਪਾਵਾਂਗੇ, ਜਿਹੜੀ ਅਸੀਂ ਫੇਂਟ ਕੇ ਰੱਖੀ ਹੋਈ ਸੀਗੀ।
ਇਹਦੇ ਉੱਤੇ ਅਸੀਂ ਚੰਗੀ ਤਰੀਕੇ ਨਾਲ ਦਹੀਂ ਪਾ ਦਿੱਤੀ ਹੈ। ਹੁਣ ਅਸੀਂ ਪਾਪੜੀ ਲਵਾਂਗੇ। ਦਹੀਂ ਭੱਲੇ ਪਾਪੜੀ ਨਾਲ ਤਾਂ ਬਹੁਤ ਹੀ ਜ਼ਿਆਦਾ ਵਧੀਆ ਲੱਗਦੇ ਨੇ। ਇਹ ਅਸੀਂ ਪਾਪੜੀ ਇਹਦੇ ਉੱਤੇ ਤੋੜ ਕੇ ਪਾ ਦੇਵਾਂਗੇ। ਹੁਣ ਸਾਨੂੰ ਚਾਹੀਦੀ ਹੈ ਮਿੱਠੀ ਚਟਨੀ। ਇਹ ਅਸੀਂ ਮਿੱਠੀ ਚਟਨੀ ਇਹਦੇ ਉੱਤੇ ਪਾ ਦੇਵਾਂਗੇ। ਮਿੱਠੀ ਚਟਨੀ ਪਾਉਣ ਤੋਂ ਬਾਅਦ ਅਸੀਂ ਹਰੀ ਚਟਨੀ ਪਾਵਾਂਗੇ। ਹਰੀ ਚਟਨੀ ਵੀ ਅਸੀਂ ਇਹਦੇ ਉੱਤੇ ਪਾ ਦਿੱਤੀ ਹੈ। ਹੁਣ ਅਸੀਂ ਦਹੀਂ ਭੱਲਿਆਂ ਵਾਲਾ ਸਪੈਸ਼ਲ ਮਸਾਲਾ ਇਹਦੇ ਉੱਤੇ ਪਾ ਦੇਵਾਂਗੇ। ਇਹਨਾਂ ਨਾਲ ਦਹੀਂ ਭੱਲਿਆਂ ਦਾ ਟੇਸਟ ਹੋਰ ਵੀ ਜ਼ਿਆਦਾ ਵੱਧ ਜਾਵੇਗਾ। ਇਹਨਾਂ ਨੂੰ ਪਾਉਣ ਤੋਂ ਬਾਅਦ ਅਸੀਂ ਕੱਦੂਕਸ ਕੀਤੀ ਹੋਈ ਮੂਲੀ ਤੇ ਥੋੜ੍ਹੀ ਜਿਹੀ ਕੱਦੂਕਸ ਕੀਤੀ ਹੋਈ ਪੱਤਾ ਗੋਭੀ ਤੇ ਥੋੜ੍ਹੇ ਜਿਹੇ ਬਾਰੀਕ ਕੱਟੇ ਹੋਏ ਪਿਆਜ਼ ਤੇ ਥੋੜ੍ਹੇ ਜਿਹੇ ਛਿੱਲੇ ਹੋਏ ਅਨਾਰ ਦੇ ਦਾਣੇ ਇਹਦੇ ਉੱਤੇ ਪਾ ਕੇ ਇਸ ਨੂੰ ਅਸੀਂ ਹੋਰ ਵੀ ਜ਼ਿਆਦਾ ਸੋਹਣਾ ਤੇ ਟੇਸਟੀ ਤੇ ਹੈਲਦੀ ਬਣਾ ਲਵਾਂਗੇ। ਇਹਨਾਂ ਸਭ ਨੂੰ ਪਾਉਣ ਤੋਂ ਬਾਅਦ ਅਸੀਂ ਇਹਦੇ ਉੱਤੇ ਡਰਾਈ ਫਰੂਟ ਪਾਵਾਂਗੇ। ਇੱਥੇ ਅਸੀਂ 2 ਕਾਜੂ ਲਏ ਨੇ ਤੇ ਥੋੜ੍ਹੀ ਜਿਹੀ ਅਸੀਂ ਇਹਦੇ ਉੱਤੇ ਕਿਸ਼ਮਿਸ਼ ਪਾਵਾਂਗੇ। ਇਹਨਾਂ ਨਾਲ ਦੇਖਣ ਵਿੱਚ ਦਹੀਂ ਭੱਲੇ ਬਹੁਤ ਹੀ ਜ਼ਿਆਦਾ ਸੋਹਣੇ ਵੀ ਲੱਗਣਗੇ ਤੇ ਬਹੁਤ ਹੀ ਜ਼ਿਆਦਾ ਹੈਲਦੀ ਵੀ ਬਣ ਜਾਣਗੇ। ਇਸ ਤਰ੍ਹਾਂ ਇਹ ਦਹੀਂ ਭੱਲੇ ਬਹੁਤ ਹੀ ਜ਼ਿਆਦਾ ਟੇਸਟੀ ਤੇ ਹੈਲਦੀ ਬਣ ਗਏ ਨੇ। ਹੁਣ ਤੁਸੀਂ ਆਸਾਨੀ ਨਾਲ ਹੈਲਦੀ ਤੇ ਟੇਸਟੀ ਦਹੀਂ ਭੱਲਿਆਂ ਦਾ ਆਨੰਦ ਘਰ ਵਿੱਚ ਹੀ ਮਾਣ ਸਕਦੇ ਹੋ। ਹੁਣ ਬਾਜ਼ਾਰ ਤੋਂ ਲਿਆਉਣ ਦੀ ਦਹੀਂ ਭੱਲਿਆਂ ਨੂੰ ਜ਼ਰੂਰਤ ਨਹੀਂ ਹੈਗੀ, ਤੁਸੀਂ ਘਰ ਵਿੱਚ ਹੀ ਦਹੀਂ ਭੱਲੇ ਮਿੰਟਾਂ ਵਿੱਚ ਆਸਾਨੀ ਨਾਲ ਬਣਾ ਕੇ ਤਿਆਰ ਕਰ ਸਕਦੇ ਹੋ। ਇਹਨਾਂ ਦਹੀਂ ਭੱਲਿਆਂ ਨੂੰ ਬੱਚੇ ਤੇ ਵੱਡੇ ਸਭ ਪਸੰਦ ਕਰਨਗੇ। ਇਹ ਬਹੁਤ ਹੀ ਜ਼ਿਆਦਾ ਹੈਲਦੀ ਤੇ ਟੇਸਟੀ ਸੋਫਟ ਸੋਫਟ ਸਾਡੇ ਦਹੀਂ ਭੱਲੇ ਬਣ ਕੇ ਤਿਆਰ ਹੋ ਚੁੱਕੇ ਨੇ। ਐਸੇ ਤਰ੍ਹਾਂ ਦੀਆਂ ਨਿਊ ਰੈਸਿਪੀ ਨੂੰ ਦੇਖਣ ਲਈ babe bapu ki rasoi channel ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਕਿ ਸਾਡੀਆਂ ਨਵੀਂ ਨਵੀਂ ਰੈਸਿਪੀਜ਼ ਦੀਆਂ ਵੀਡੀਓਜ਼ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚਣ। ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ babe bapu ki rasoi channel ਨੂੰ ਸਬਸਕ੍ਰਾਈਬ ਕਰ ਲਿਓ।